ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਸਿੱਖਿਆ ਦੁਆਰਾ ਇੱਕ ਪਬਲਿਕ ਨੋਟਿਸ ਰਾਹੀਂ C W P ਚੌਦਾਂ ਜ਼ੀਰੋ ਜ਼ੀਰੋ ਤਿੰਨ ਆਫ ਵੀਹ ਸੌ ਪੱਚੀ ਸੰਬੰਧੀ E T T ਟੀਚਰਾਂ ਨੂੰ Personal Hearing ਲਈ ਦਿੱਤੇ ਗਏ ਸੱਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਸਿੱਖਿਆ ਨੇ ਮਿਤੀ ਦਸ ਬਾਰਾਂ ਵੀਹ ਸੌ ਪੱਚੀ ਨੂੰ ਇੱਕ ਪਬਲਿਕ ਨੋਟਿਸ ਜਾਰੀ ਕਰਦੇ ਹੋਏ C W P number ਚੌਦਾਂ ਜ਼ੀਰੋ ਜ਼ੀਰੋ ਤਿੰਨ ਆਫ ਵੀਹ ਸੌ ਪੱਚੀ, ਜੋ ਕਿ Arpinderpal Singh and other versus State of Punjab, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਲਗਾਈ ਗਈ ਸੀ ਤੇ ਉਸ ਦਾ ਨਿਪਟਾਰਾ ਵੀਹ ਦੋ ਵੀਹ ਸੌ ਪੱਚੀ ਤੇ ਦਸ ਤਿੰਨ ਵੀਹ ਸੌ ਪੱਚੀ ਦੀ ਰਿਪਰੈਜ਼ੈਂਟੇਸ਼ਨ ਦੇ ਮੱਦੇਨਜ਼ਰ ਕਰਦੇ ਹੋਏ ਰਿਸਪੋਂਡੈਂਟ ਯਾਨੀ ਪੰਜਾਬ ਸਰਕਾਰ ਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਪਟੀਸ਼ਨ ਕਰਤਾਵਾਂ ਦੀਆਂ ਗ੍ਰੀਵੈਂਸਸ ਨੂੰ ਐਡਰੈਸ ਕਰਨ ਦਾ ਹੁਕਮ ਸੁਣਾਇਆ ਗਿਆ ਸੀ ਤੇ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਪਟੀਸ਼ਨ ਕਰਤਾਵਾਂ ਦੀਆਂ ਸ਼ਿਕਾਇਤਾਂ ਦਾ ਹੱਲ ਸਰਕਾਰ ਵੱਲੋਂ ਨਾ ਕੀਤਾ ਜਾਵੇ ਤਾਂ ਉਹ ਦੁਬਾਰਾ ਅਦਾਲਤ ਵਿੱਚ ਜਾਣ ਲਈ ਹੱਕਦਾਰ ਹੋਣਗੇ। ਇਸ ਹੁਕਮ ਦੇ ਮੱਦੇਨਜ਼ਰ ਹੁਣ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਸਿੱਖਿਆ ਦੁਆਰਾ ਪਟੀਸ਼ਨ ਕਰਤਾਵਾਂ E T T ਟੀਚਰਾਂ ਨੂੰ ਨਿੱਜੀ ਸੁਣਵਾਈ ਲਈ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਲਿਖਿਆ ਗਿਆ ਹੈ, ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਕੀਤੇ ਹੁਕਮਾਂ ਦੇ ਸਨਮੁਖ ਰਿਟ ਵਿੱਚ ਜੋ ਪਟੀਸ਼ਨਰ E T T cadre ਅਧੀਨ ਸੇਵਾ ਨਿਭਾ ਰਹੇ ਹਨ, ਨੂੰ ਹੇਠ ਦਿੱਤੀ ਸੂਚੀ ਅਨੁਸਾਰ ਨਿੱਜੀ ਤੌਰ ਦੇ ਉੱਤੇ ਦਫ਼ਤਰ Director School Education Elementary Complex, Punjab School ਸਿੱਖਿਆ ਬੋਰਡ, ਛੇਵੀਂ ਮੰਜ਼ਿਲ, ਬਲਾਕ ਈ, ਫੇਜ਼ ਅੱਠ, ਐਸ ਏ ਐਸ ਨਗਰ, ਮੋਹਾਲੀ ਵਿਖੇ ਹਾਜ਼ਰ ਹੋ ਕੇ ਆਪਣਾ ਪੱਖ ਪੇਸ਼ ਕਰਨ ਲਈ ਨਿੱਜੀ ਸੁਣਵਾਈ ਦਾ ਮੌਕਾ ਦਿੱਤਾ ਜਾਂਦਾ ਹੈ। ਨਿੱਜੀ ਸੁਣਵਾਈ ਦੌਰਾਨ ਪਟੀਸ਼ਨਰ ਨਾਲ ਨੱਥੀ ਪਰਫਾਰਮੇ ਅਨੁਸਾਰ ਆਪਣੇ ਸੇਵਾ ਵੇਰਵੇ ਦਰਜ ਕਰਕੇ ਲਿਆਉਣਾ ਯਕੀਨੀ ਬਣਾਉਣਗੇ। ਜੇਕਰ ਕੋਈ ਪਟੀਸ਼ਨਰ ਨਿੱਜੀ ਸੁਣਵਾਈ ਲਈ ਹਾਜ਼ਰ ਨਹੀਂ ਹੁੰਦਾ ਤਾਂ ਇਹ ਸਮਝ ਲਿਆ ਜਾਵੇਗਾ ਕਿ ਉਹ ਕੁਝ ਨਹੀਂ ਕਹਿਣਾ ਚਾਹੁੰਦੇ। ਉਸ ਦੇ ਕੇਸ ਦਾ ਫੈਸਲਾ ਦਫ਼ਤਰੀ ਰਿਕਾਰਡ ਦੇ ਆਧਾਰ ਦੇ ਉੱਤੇ ਇੱਕ ਤਰਫਾ ਕਰ ਦਿੱਤਾ ਜਾਵੇਗਾ। ਸੋ ਇਸ ਪਬਲਿਕ ਨੋਟਿਸ ਦੇ ਮੱਦੇਨਜ਼ਰ ਜੋ ਪਟੀਸ਼ਨਰਸ ਹਨ, ਉਹਨਾਂ ਨੂੰ ਨਿੱਜੀ ਸੁਣਵਾਈ ਦੇ ਹਿੱਤ ਜਾਣਾ ਚਾਹੀਦਾ ਹੈ, ਕਿਉਂਕਿ ਵਿਭਾਗ ਨੇ ਲਿਖਿਆ ਹੈ ਕਿ ਨਹੀਂ ਤਾਂ ਫਿਰ ਇੱਕ ਤਰਫਾ ਫੈਸਲਾ ਕਰ ਦਿੱਤਾ ਜਾਵੇਗਾ। ਤੇ ਇਸ ਦੇ ਵਿੱਚ ਫਿਰ ਜੋ ਲੜੀ ਨੰਬਰ ਇੱਕ ਤੇ ਦੋ ਪਟੀਸ਼ਨ ਪਟੀਸ਼ਨਰ ਲੜੀ ਨੰਬਰ ਇੱਕ ਤੋਂ ਤਿੰਨ ਸੌ ਪੰਜਾਹ ਤੱਕ ਜੋ ਹਨ, ਉਹਨਾਂ ਨੂੰ ਸੁਣਵਾਈ ਦੀ ਮਿਤੀ ਅਠਾਰਾਂ ਬਾਰਾਂ ਵੀਹ ਸੌ ਪੱਚੀ ਦਿੱਤੀ ਗਈ ਹੈ ਤੇ ਸਮਾਂ ਸਵੇਰੇ ਗਿਆਰਾਂ ਵਜੇ ਰੱਖਿਆ ਗਿਆ ਹੈ। ਇਸੇ ਤਰ੍ਹਾਂ ਹੀ ਪਟੀਸ਼ਨਰ ਲੜੀ ਨੰਬਰ ਤਿੰਨ ਸੌ ਇਕਵੰਜਾ ਤੋਂ ਸੱਤ ਸੌ ਸਤਾਈ ਵਾਲੇ ਜੋ ਪਟੀਸ਼ਨਰ ਹਨ, ਉਹਨਾਂ ਦੀ ਸੁਣਵਾਈ ਦੀ ਮਿਤੀ ਉੱਨੀ ਬਾਰਾਂ ਵੀਹ ਸੌ ਪੱਚੀ ਰੱਖੀ ਗਈ ਹੈ ਤੇ ਸਮਾਂ ਉਹਨਾਂ ਦਾ ਵੀ ਗਿਆਰਾਂ ਵਜੇ ਸਵੇਰੇ ਰੱਖਿਆ ਗਿਆ ਹੈ। ਤੇ ਇਹਦੇ ਨਾਲ ਹੀ ਇੱਕ ਪਰਫਾਰਮਾ ਜਿਹੜਾ ਹੈ, ਉਸ ਦੇ ਵਿੱਚ ਪਟੀਸ਼ਨਰਾਂ ਦੇ ਨਾਮਾਂ ਦੀ ਸੂਚੀ ਜੋ ਹੈ ਉਹ ਦਰਜ ਹੈ, ਉਸ ਨੂੰ ਵੇਖਿਆ ਜਾ ਸਕਦਾ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਨਿੱਜੀ ਸੁਣਵਾਈ ਦੇ ਦੌਰਾਨ ਕੀ ਜੋ ਪਟੀਸ਼ਨ ਕਰਤਾਵਾਂ ਦੇ ਗ੍ਰੀਵੈਂਸਿਸ ਹਨ, ਜੋ ਸ਼ਿਕਾਇਤ ਹੈ, ਯਾਨੀ ਕਿ ਜੋ ਵੀ ਉਹ ਉਹਨਾਂ ਦੀ ਮੰਗ ਹੈ, ਕਿ ਸਰ ਸਰਕਾਰ ਦੀ ਤਰਫੋਂ ਜੋ ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਸਿੱਖਿਆ ਹਨ, ਉਸ ਨੂੰ ਐਡਰੈਸ ਕਰਨ ਦੇ ਵਿੱਚ ਕਾਮਯਾਬ ਹੁੰਦੇ ਹਨ। ਜੇਕਰ ਉਹਨਾਂ ਦੀਆਂ ਗ੍ਰੀਵੈਂਸ ਨੂੰ ਐਡਰੈਸ ਕਰ ਦਿੱਤਾ ਜਾਂਦਾ ਹੈ ਤਾਂ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹਨਾਂ ਨੂੰ ਮਜਬੂਰ ਹੋ ਕੇ ਫਿਰ ਕੋਰਟ ਦਾ, ਹਾਈ ਕੋਰਟ ਦਾ ਸਹਾਰਾ ਲੈਣਾ ਪਵੇਗਾ। ਪਰੰਤੂ ਤਵੱਕੋ ਕੀਤੀ ਜਾਂਦੀ ਹੈ ਕਿ ਅਜਿਹੀ ਨੌਬਤ ਨਹੀਂ ਆਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।